ਮੈਂ SharanJit Kaur ROYAL BOUTIQUE ਤੇ ਤੁਹਾਡਾ ਸਵਾਗਤ ਕਰਦੀ ਹਾਂ।
ਸ਼ਰਨਜੀਤ ਮੈਮ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਫੀਲਡ 'ਚ ਕੰਮ ਕਰਦੇ?
ਇਸ ਫੀਲਡ ਵਿੱਚ ਮੈਨੂੰ ਤਕਰੀਬਨ ਚੌਵੀ ਪੱਚੀ ਸਾਲ ਹੋ ਗਏ ਤੇ ਮੈਂ ਡ- ਇਸ ਦੀ ਡਿਗਰੀ ਹੋਲਡਰ ਹਾਂ। ਸਰ, ਮੈਂ ਹਰ ਤਰ੍ਹਾਂ ਦੀ ਡਿਜ਼ਾਈਨਿੰਗ, ਹੈਂਡ ਵਰਕ, ਮਸ਼ੀਨੀ ਵਰਕ, ਸਟਿਚਿੰਗ ਦੇ ਵਿੱਚ ਜੋ ਮਰਜ਼ੀ ਡਰੈਸ ਵਗੈਰਾ ਸਟਿਚ ਕਰਨੀ ਹੈ, ਹਰ ਇੱਕ ਚੀਜ਼ ਬਣਾ ਲੈਂਦੇ ਹਾਂ। ਤੇ ਬਾਕੀ ਜੋ ਵੀ ਆਪਣਾ ਪਾਰਸਲ ਬਾਹਰ ਵੀ ਜਾਂਦੇ ਆ, ਸਾਰਾ ਕੁਛ ਹੀ ਵੀ ਕਰ ਰਹੇ ਹਾਂ ਆਪਾਂ। ਜ਼ਿਆਦਾ ਫੋਰਨਰ ਹੈ ਜੀ ਮੇਰੇ ਕਸਟਮਰ ਵੈਸੇ, ਬਾਕੀ ਆਮ ਇੱਥੋਂ ਲੋਕਲ ਵੀ ਹੈ ਜੀ।
ਜੀ। ਮੈਮ, ਜੇਕਰ ਲੜਕੀਆਂ ਦੀ ਗੱਲ ਕਰੀਏ ਤਾਂ ਕੀ ਉਹਨਾਂ ਦਾ ਭਵਿੱਖ ਵੀ ਹੈ ਬੁਟੀਕ ਦੇ ਵਿੱਚ?
ਹਾਂਜੀ, ਬਹੁਤ ਵਧੀਆ ਭਵਿੱਖ ਹੈ ਇਹਦੇ ਵਿੱਚ। ਲੜਕੀਆਂ ਆਪਣਾ ਘਰੇ ਬੈਠੇ ਕੰਮ ਕਰ ਸਕਦੀਆਂ। ਮੈਂ ਸੈਂਕੜੇ ਲੜਕੀਆਂ ਨੂੰ ਇਹਦੀ ਟ੍ਰੇਨਿੰਗ ਦੇ ਚੁੱਕੀ ਹਾਂ ਜੀ। ਤੇ ਬਾਕੀ ਲੜਕੀਆਂ ਜਿਵੇਂ ਆਪਣਾ ਘਰ ਬੈਠੇ ਬਿਜ਼ਨਸ ਚਲਾ ਸਕਦੀਆਂ, ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੁੰਦੀ ਬੱਚਿਆਂ ਨੂੰ। ਫੋਰਨ ਦੇ ਵਿੱਚ ਬਹੁਤ ਵਧੀਆ ਭਵਿੱਖ ਹੈ ਇਸ ਚੀਜ਼ ਦਾ ਜੀ। ਤੇ ਬਾਕੀ ਮੈਂ ਇਹਦਾ ਸਰਟੀਫਿਕੇਟ ਵਗੈਰਾ ਵੀ ਦਿੰਦੀ ਹਾਂ, ਸਾਰਾ ਕੁਛ ਜੋ ਵੀ ਆਪਣਾ ਇਹਦਾ ਹੁੰਦਾ ਡਾਕੂਮੈਂਟ, ਬਾਹਰ ਜਾ ਕੇ ਵੀ ਉਹਨਾਂ ਨੂੰ ਸੌਖਾ ਹੋ ਜਾਂਦਾ ਆਪਣਾ ਕੰਮ ਕਰਨਾ। ਹਾਂਜੀ, ਉਹ ਕੰਪਿਊਟਰ ਐਂਡ ਐਮਬ੍ਰੋਇਡਰੀ ਮਸ਼ੀਨ ਹੈ ਜੀ, ਤੇ ਉਹਦੇ ਤੇ ਬਹੁਤ ਵਧੀਆ ਥ੍ਰੈਡ ਵਰਕ ਵਗੈਰਾ ਹੁੰਦਾ ਹੈ। ਜੋ ਵੀ ਆਪਾਂ ਕਰਾਉਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਦਾ ਵੀ ਡਿਜ਼ਾਈਨਿੰਗ ਚਾਹੁੰਦੇ ਹਾਂ ਆਪਾਂ, ਉਹ ਬਣ ਜੇਗੀ ਉਹਦੇ ਤੇ। ਤੁਸੀਂ ਜੋ ਵੀ ਡਿਜ਼ਾਈਨ ਲੈ ਕੇ ਆਉਂਗੇ ਜਾਂ ਕੁਛ ਮੈਨੂੰ ਦਿਖਾਉਂਦੇ ਆ ਆਪਾਂ, ਉਸ ਤਰ੍ਹਾਂ ਦਾ ਸੇਮ ਡਿਜ਼ਾਈਨ ਬਣਾ ਕੇ ਦੇਵਾਂਗੇ ਤੁਹਾਨੂੰ। ਹਾਂਜੀ, ਥ੍ਰੈਡ ਵਰਕ, ਹੈਂਡ ਵਰਕ, ਹਰ ਤਰ੍ਹਾਂ ਦੀ ਡਿਜ਼ਾਈਨਿੰਗ ਜੋ ਵੀ ਆਪਣੇ ਤੁਸੀਂ ਲੈ ਕੇ ਆਉਂਗੇ, ਸਭ ਤਰ੍ਹਾਂ ਦੀ ਬਣੂਗੀ ਡਿਜ਼ਾਈਨਿੰਗ। ਤੇ ਬਾਕੀ ਮੇਰੇ ਪਾਰਸਲ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿੱਥੇ ਵੀ ਤੁਸੀਂ ਚਾਹੁੰਦੇ ਹੋ ਉੱਥੇ ਬਾਹਰ ਭੇਜੇ ਜਾਂਦੇ ਆ ਸਾਰੇ ਤਰ੍ਹਾਂ ਦੇ। ਵਾਜਬ ਰੇਟ ਹੁੰਦੇ ਆ ਸਰ, ਕੋਈ ਇਸ ਤਰ੍ਹਾਂ ਵੀ ਆਪਾਂ ਜ਼ਿਆਦਾ ਰੇਟ ਨਹੀਂ ਲਗਾਉਂਦੇ। ਜੋ ਚੱਲ ਰਿਹਾ, ਜੋ ਡਿਜ਼ਾਈਨ ਦੇ ਅਕੋਰਡਿੰਗ ਹੋਏਗਾ ਰੇਟ, ਉਹੀ ਲੱਗੇਗਾ ਜੀ। ਜੇ ਕਸਟਮਰ ਲੈ ਕੇ ਆਉਂਦਾ, ਆਪਾਂ ਕਸਟਮਰ ਦਾ ਵੀ ਤਿਆਰ ਕਰ ਦਿੰਦੇ ਆ। ਵੈਸੇ ਮੇਰੇ ਕੋਲ ਵੀ ਹੁੰਦੇ ਆ ਕੱਪੜੇ, ਰੈਡੀਮੇਡ ਵੈਰਾਈਟੀ ਵੀ ਹੁੰਦੀ ਹੈ, ਪਲੇਨ ਵੀ ਹੁੰਦੇ ਆ, ਕਿਸੇ ਨੇ ਵਰਕ ਵਗੈਰਾ ਕਰਾਉਣਾ ਹੋਵੇ, ਹਰ ਤਰ੍ਹਾਂ ਦੇ ਹੁੰਦੇ ਆ। ਤੇ ਬਾਹਰ ਜੇ ਪਾਰਸਲ ਜਾਂਦਾ, ਜਿਸ ਤਰ੍ਹਾਂ ਦਾ ਕਸਟਮਰ ਕੱਪੜਾ ਕਹੇਗਾ, ਲਿਆ ਕੇ ਉਸ ਤਰ੍ਹਾਂ ਦਾ ਤਿਆਰ ਕਰਕੇ ਪਾਰਸਲ ਕਰਾਏ ਜਾਂਦੇ ਆ। ਸਾਡਾ ਐਡਰੈਸ ROYAL BOUTIQUE, ਧੂੜਕੋਟ ਰੋਡ, ਨਿਹਾਲ ਸਿੰਘ ਵਾਲਾ। ਸੰਪਰਕ ਨੰਬਰ ਨੌਂ ਅੱਠ ਸੱਤ ਸੱਤ ਜ਼ੀਰੋ ਪੰਜ ਪੰਜ ਜ਼ੀਰੋ ਪੰਜ ਸੱਤ, ਨੌਂ ਅੱਠ ਸੱਤ ਸੱਤ ਜ਼ੀਰੋ ਪੰਜ ਪੰਜ ਜ਼ੀਰੋ ਪੰਜ ਸੱਤ।